ਬੋਲੋ ਹੁਣ ਸੁਭਾਤਾ ਹੈ ਅਸਰ ਬੋਲਣਿਆ ਜੱਲੋ ਜੱਲੋ ਕਰ ਝੜੂਆ ਬਟੇ ਨੇ ਦਮਾਏ ਪੰਜਾਬੀਓ ਝੜਵਾ ਕੋਈ ਤੇ ਤਿੰਨ ਸਾਹ ਵਾਸਤੇ ਨੇ ਪਾਜੀ ਅੰਮ੍ਰਿਤ ਵਾਸਤੇ ਕਿ ਪਾਲਾ ਲਾਗੇ ਬੋਲੇ ਸੋਨਹਾਰ ਆਇਆ ਇਹ ਨਹੀਂ ਇਹ ਬਹੁਤ ਗੰਭੀਰ ਮੀਟਿੰਗ ਹੈ ਇਹਦੇ ਵਿੱਚ ਆਪਾਂ ਬਾਜੀਗਰ ਭਾਈਚਾਰਾ ਉਹਦੀ ਸਮਾਜਿਕ ਸਥਿਤੀ ਤੇ ਉਹਦੀ ਆਰਥਿਕ ਸਥਿਤੀ ਉੱਤੇ ਗੱਲਾਂ ਵੋਟਾਂ ਸਿਰਫ ਗੱਲ ਕੀ ਵੋਟਾਂ ਪਾਓ ਵੋਟਾਂ ਪਾਓ ਕਹਿੰਦੇ ਬੰਦੇ ਕਰਦੇ ਪਰ ਆਪਣਾ ਇਹ ਪਾਈਚਾਰ ਜਿਹੜਾ ਸਮਾਜਿਕ ਤੇ ਆਰਥਿਕ ਤੌਰ ਤੇ ਬਹੁਤ ਲੰਬੇ ਸਮੇਂ ਤੋਂ ਅਣਗੌਲਿਆ ਹੈ ਬਹੁਤ ਪਿੱਛੇ ਚਲਾ ਗਿਆ ਇਹ ਗੱਲ ਠੀਕ ਹੈ ਇਤਿਹਾਸ ਵਿੱਚ ਇਤਿਹਾਸ ਵਿੱਚ ਇਸ ਹਲੋ ਇਤਿਹਾਸ ਵਿੱਚ ਇਸ ਭਾਈਚਾਰੇ ਦੀ ਬਹਾਦਰੀ ਤੇ ਪ੍ਰਾਪਤੀਆਂ ਦਾ ਬਹੁਤ ਲੰਮਾ ਚੌੜਾ ਇਤਿਹਾਸ ਤਾਂ ਇਤਿਹਾਸਕਾਰਾਂ ਨੇ ਦਰਜ ਨਹੀਂ ਕੀਤਾ ਪਰ ਇਸ ਭਾਈਚਾਰੇ ਨੇ ਅੱਜ ਤੱਕ ਚਾਹੇ ਦੇਸ਼ ਦੇ ਲਈ ਕੁਰਬਾਨੀ ਦੇਣ ਦੀ ਗੱਲ ਹੋਵੇ ਚਾਹੇ ਖੇਡਾਂ ਦਾ ਫੀਲਡ ਹੋਵੇ ਚਾਹੇ ਅਫਸਰੀ ਦਾ ਫੀਲਡ ਹੋਵੇ ਚਾਹੇ ਮਿਹਨਤ ਦਾ ਫੀਲਡ ਹੋਵੇ ਕਾਰੋਬਾਰ ਦਾ ਫੀਲਡ ਹੋਵੇ ਜਿਸ ਕਿਸੇ ਖੇਤਰ ਨੂੰ ਵੀ ਹੱਥ ਪਾਇਆ ਆਪਣੇ ਭਾਈਚਾਰੇ ਨੇ ਫਿਰ ਉਹਦੇ ਵਿੱਚੋਂ ਕਾਮਯਾਬ ਹੋ ਕੇ ਨਿਕਲੇ ਆ ਬਹੁਤ ਲੰਮਾ ਚੌੜਾ ਇਤਿਹਾਸ ਹੈ ਆਪਣੇ ਬਜ਼ੁਰਗਾਂ ਦਾ ਬੜੀ ਮਿਹਨਤ ਨਾਲ ਇੱਥੇ ਤੱਕ ਪਹੁੰਚ ਹੋਈ ਆ ਇਹ ਤਾਂ ਮਿਹਰਬਾਨੀ ਹੈ ਬਾਬਾ ਸਾਹਿਬਾਂ ਨੇ ਦੇ ਦਿੱਤੀ ਆਪਣੇ ਉੱਤੇ ਸਾਰਿਆਂ ਤੇ ਤੇ ਉਹਨਾਂ ਨੇ ਕਿੱਥੇ ਮਹਾਰਾਸ਼ਟਰ ਤੋਂ ਉੱਠ ਕੇ ਪੂਰੇ ਦੇਸ਼ ਦੇ ਸਮਾਜਿਕ ਆਰਥਿਕ ਤੌਰ ਤੇ ਦੱਬੇ ਕੁਚਲੇ ਲੋਕਾਂ ਲਈ ਹੱਕ ਹਕੂਮਤ ਲੈ ਕੇ ਨਹੀਂ ਤਾਂ ਕਾਂਗਰਸ ਦਾ ਆਪਾਂ ਨੂੰ ਇਹੀ ਕਹਿੰਦੀ ਨਹੀਂ ਸਾਡੇ ਬਜ਼ੁਰਗਾਂ ਦੇ ਦਿਮਾਗ ਵਿੱਚ ਇਹੀ ਪੌਂਦੀ ਰਹੀ ਵੀ ਅਸੀਂ ਤੁਹਾਨੂੰ ਆਜ਼ਾਦੀ ਲੈ ਕੇ ਦੁੱਤੀ ਆ ਪਰ ਜਦੋਂ ਆਪਾਂ ਇਤਿਹਾਸ ਨੂੰ ਪੜਦੇ ਆ ਕਿਤਾਬਾਂ ਪੜਦੇ ਆ ਤਾਂ ਪਤਾ ਲੱਗਦਾ ਕਿ ਆਪਣੇ ਸਮਾਜ ਨੂੰ ਪੜ੍ਹ ਲਿਖਣ ਦਾ ਹੱਕ ਨੌਕਰੀ ਲੈਣ ਦਾ ਹੱਕ ਮੰਦਰ ਗੁਰਦੁਆਰੇ ਜਾਣ ਦਾ ਜਾਣ ਦਾ ਹੱਕ ਆਪਣੇ ਨਾਮ ਉੱਤੇ ਮਰਲਾ ਜ਼ਮੀਨ ਲੈਣ ਦਾ ਮਾਲਕੀ ਦਾ ਹੱਕ ਡਾਕਟਰ ਮੇਧਕਰ ਨੇ ਇੰਡੀਆ ਐਕਟ 1935 ਵਿੱਚ ਆਪਾਂ ਨੂੰ ਲੈ ਕੇ ਦਿੱਤਾ ਸੀ 1935 ਚ ਭਾਰੀ ਕਸ਼ਮੀਰ ਸੰਵਿਧਾਨਿ ਪੜੇ ਲਿਖੇ ਲੋਕਾਂ ਨੂੰ ਆਪਾਂ ਨੂੰ ਜ਼ਮੀਨ ਦੇਣ 1935 ਚ ਇੰਡੀਆ ਐਕਟ ਦੇ ਬੱਚੀ ਆਪਨੂੰ ਉਹਨਾਂ ਨੇ ਤੇ ਘਰਾਬ ਲਾ ਦਿੱਤਾ ਸੀ ਸਾਰੇ ਅੰਗਰੇਜ਼ ਦੇ ਕੋ ਉਦੋਂ ਅੰਗਰੇਜ਼ ਦਾ ਰਾਜ ਸੀ ਕਾਂਗਰਸ ਤਾਂ ਜਾ ਕੇ 1947 ਤੋਂ ਬਾਅਦ ਚੋਂਦੀ ਹੈ ਬਈ 5 ਮਿੰਟ ਖੁੰਡਿਓ ਉਹ ਬਸ 5 ਮਿੰਟ 5 ਮਿੰਟ ਬੇਟਾ 5 ਮਿੰਟ ਚੁੱਪ ਕਰਕੇ ਸੁਣ ਲਓ ਬਸ 5 ਮਿੰਟ ਕਾਂਗਰਸ 1947 ਤੋਂ ਬਾਅਦ ਚੁੰਦੀ ਹੈ ਉਹਦੀ ਜ਼ਿੰਮੇਵਾਰੀ ਸੰਵਿਧਾਨ ਦੇ ਵਿੱਚ ਲਾਈ ਬਾਬਾ ਸਾਹਿਬ ਅੰਬੇਡਕਰ ਨੇ ਹਕੂਮਤ ਹੁਕਮਰਾਨ ਕਿਹਾ ਬਾਬਾ ਸਾਹਿਬ ਨੇ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਬਣਾਇਆ ਤਾਂ ਉਹਨਾਂ ਨੇ ਅੰਗਰੇਜ਼ ਪੱਤਰਕਾਰਾਂ ਨੂੰ ਇੱਕ ਗੱਲ ਕਹੀ ਉਹ ਕਹਿੰਦੇ ਕਿ ਮੈਂ ਹੁਣ ਸਾਰਿਆਂ ਨੂੰ ਬਰਾਬਰ ਕਰ ਦੁੱਤਾ ਸੰਵਿਧਾਨ ਚ ਪਰ ਮੈਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਜੇਵਾ ਹੁਕਮਰਾਨ ਬਣੇਗਾ ਹੁਣ ਦੇਸ਼ ਦਾ ਉਹ ਇਸ ਪਿੱਛੇ ਰਹਿ ਗਏ ਸਮਾਜ ਨੂੰ ਸਮਾਜਿਕ ਤੌਰ ਤੇ ਬਰਾਬਰ ਕਰੇਗਾ ਇਹ ਉਹਨਾਂ ਨੂੰ ਆਰਥਿਕ ਤੌਰ ਤੇ ਬਰਾਬਰ ਹਿੱਸਾ ਦਵੇਗਾ ਇਹ ਕਹਿੰਦੇ ਮੈਨੂੰ ਖਰਚਾ ਮੈਨੂੰ ਇਸ ਗੱਲ ਦਾ ਸ਼ੱਕ ਹੈ ਤੁਸੀਂ ਦੇਖ ਲਓ ਭਰਾਵੋ ਉਹਨਾਂ ਦਾ ਖਰਚਾ ਉਹਨਾਂ ਦਾ ਸਰਕਰ ਅੱਜ ਵੀ ਬਣ ਕਰਾਉਂਦਾ ਹਕੂਮਤ ਰਹੀ ਕਾਂਗਰਸ ਦੀ ਪਹਿਲਾਂ 40-45 ਸਾਲ ਉਹ ਚਾਹੁੰਦੇ ਤਾਂ ਦੇਸ਼ ਦੇ ਕੁਦਰਤੀ ਸਾਧਨਾ ਦੀ ਵੰਡ ਆਪਾਂ ਵੀ ਸਭ ਨੂੰ ਕਰ ਸਕਦੇ ਸੀ ਪੂਰੇ ਦੇਸ਼ ਵਿੱਚ ਆਪਣੇ ਹੱਥ ਵੀ ਕੋਲੇ ਦੀਆਂ ਖਾਣਾ ਹੋਰ ਕੁਦਰਤੀ ਚੀਜ਼ਾਂ ਪਹਾੜ ਜ਼ਮੀਨ ਉਹ ਆਪਾਂ ਨੂੰ ਵੀ ਵੰਡਿਆ ਜਾ ਸਕਦਾ ਸੀ ਪਰ ਹੁਕਮਰਾਨਾਂ ਨੇ ਉਹ ਤਾਂ ਕੀ ਵੰਡਣਾ ਸੀ ਆਪਾਂ ਨੂੰ ਤਾਂ ਪੜ੍ਹਾਈ ਵੀ ਨਹੀਂ ਵੰਡੀ ਜਿਹੜਾ ਸਰਕਾਰ ਹੱਥ ਬੰਨਦਾ ਸੀ ਸਾਨੂੰ ਚੰਗੀ ਪੜ੍ਹਾਈ ਵੀ 40 ਸਾਲ ਉਹ ਦੇ ਨਹੀਂ ਸਕਿਆ ਜੇ ਹੁਕਮਰਾਨ ਇੱਕੋ ਜਿਹੀ ਪੜ੍ਹਾਈ ਨਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਦੇ ਸਕਦੇ ਇੱਕੋ ਜਈ ਤਾਂ ਫਿਰ ਉਸ ਹੁਕਮਰਾਨ ਕੋਲੋਂ ਕੀ ਤਬਕਕੋਂ ਕੀ ਉਮੀਦ ਕੀਤੀ ਜਾ ਸਕਦੀ ਕਾਂਗਰਸ ਦੀਆਂ ਬੇਇਮਾਨੀਆਂ ਕਾਂਗਰਸ ਦੀਆਂ ਨਿਲਾਇਕੀਆਂ ਕਾਂਗਰਸ ਦੀ ਕਰਪਸ਼ਨ ਕਰਕੇ ਬਹੁਤ ਸਾਰੀਆਂ ਮੂਵਮੈਂਟਾਂ ਪੈਦਾ ਹੋਈਆਂ ਬਹੁਤ ਸਾਰੀਆਂ ਪਾਰਟੀਆਂ ਨਿਕਲੀਆਂ ਵਿੱਚੋਂ ਉਹਨਾਂ ਨੇ ਆਪਣੇ ਆਪਣੇ ਸੈਕਸ਼ਨ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਕਦੀ ਸਮਾਜਵਾਦੀ ਪਾਰਟੀ ਆ ਗਈ ਕਦੀ ਸੋਸ਼ਲਿਸਟ ਮੂਵਮੈਂਟ ਆ ਗਈ ਕਦੀ ਨੈਕਸਲਾਈਟ ਮੂਵਮੈਂਟ ਆ ਗਈ ਕਦੀ ਕਮਿਊਨਿਸਟ ਪਲੇਅਰ ਆ ਗਈ ਕਦੀ ਬਹੁਜਨ ਸਮਾਜ ਦੀ ਲਹਿਰ ਆ ਗਈ ਉਹ ਇਸੇ ਕਰਕੇ ਆਈਆਂ ਕਿ ਕਾਂਗਰਸ ਨੇ ਪਹਿਲੇ 40-45 ਸਾਲ ਵੰਡ ਨਹੀਂ ਸਹੀ ਕੀਤੀ ਜਿਹੜੇ ਕੰਮ ਕਰਨ ਵਾਲੇ ਸੀ ਉਹ ਕੀਤੇ ਨਹੀਂ ਇਹ ਤਾਂ ਹੋ ਗਿਆ ਇਤਿਹਾਸ ਹੁਣ ਦੇਖੋ ਵੀ ਇਸ ਦੇਸ਼ ਵਿੱਚ ਜਿਹੜਾ ਹੁਕਮਰਾਨ ਹੈ ਨਾ ਉਹਦੇ ਕੋਲ ਸਾਧਨ ਬੜੇ ਹੁਣ ਤਾਂ ਹੁਕਮਰਾਨ ਦੇ ਕੋਲ ਤੁਹਾਡੇ ਘਰ ਦੀ ਸੀਐਡੀ ਵੀ ਕਰਦਾ ਹੋ ਤੁਸੀਂ ਕੀ ਬੋਲਦੇ ਆ ਕੀ ਖਾਂਦੇ ਆ ਕੀ ਸੁਣਦੇ ਆ ਸਭ ਪਤਾ ਉਹਨੂੰ ਆ ਮੋਬਾਈਲ ਫੋਨ ਹੈ ਨਾ ਜਿਹੜਾ ਮੋਬਾਈਲ ਫੋਨ ਦੀ ਕੱਲੀ-ਕੱਲੀ ਐਕਟੀਵਿਟੀ ਜਿਹੜੀ ਆ ਉਹ ਹੁਕਮਰਾਨ ਨੂੰ ਜਾਨਦੀ ਹੈ ਇਹ ਆਪਣੇ ਹੱਥ ਵਿੱਚ ਉਹਨਾਂ ਨੇ ਇੱਕ ਐਸਾ ਇਨਸਟਰੂਮੈਂਟ ਫੜਾਤਾ ਵੀ ਆਪਣੇ ਕੋਲ ਕੀ ਆ ਉਹਨੂੰ ਪਤਾ ਲੱਗ ਰਿਆ ਸਾਰਾ ਸੋ ਪ੍ਰਭਾਵੋ ਕੋਈ ਵੀ ਕੌਮ ਜਿਹੜੀ ਆ ਉਹ ਇਹ ਮਤ ਸੋਚੇ ਕਿ ਉਹਨੂੰ ਉਹਦੇ ਹੱਕ ਘਰ ਬੈਠਿਆਂ ਮਿਲ ਜਾਣਗੇ ਉੱਠਣਾ ਪੈਣਾ ਇਕੱਠੇ ਹੋਣਾ ਪੈਣਾ ਆਪਾਂ ਨੂੰ ਖਾਸ ਕਰਕੇ ਬਾਈਗਰ ਭਾਈਚਾਰੇ ਨੂੰ ਪਹਿਲਾਂ ਇਕੱਠੇ ਹੋਣਾ ਪਊ ਪੂਰੀ ਲੱਠ ਬਣਾਉਣੀ ਪਊ ਤਕੜੇ ਹੋ ਕੇ ਮੈਂ ਕਈ ਵਾਰੀ ਆਪਣੇ ਭਰਾਵਾਂ ਨਾਲ ਗੱਲ ਕਰਦਾ ਮੈਂ ਕਿਹਾ ਯਾਰ ਜ਼ਿੰਦਗੀ ਦੀ ਰੋਟੀ ਪਾਣੀ ਖਾਣੀ ਆਪਾਂ ਕਿਹੜਾ ਚਿੜੀਆਂ ਕਾਮਾ ਉਹ ਦਾਣਾ ਚੁੜਨਾ ਹੈ ਦਾਣਾ ਚੁਗਣਾ ਹੈ ਆਪਾਂ ਆਪਣੇ ਭਾਈਚਾਰੇ ਲਈ ਉਠਿਏ ਮੁਸ਼ਕਲ ਸਹੀਏ ਤਕਲੀਫ ਸਹੀਏ ਉਹਨਾਂ ਨੂੰ ਜੋੜੀਏ ਜੋੜ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ ਆਪਾਂ ਹੱਕ ਲੈ ਕੇ ਦਈਏ ਬਥੇਰੀਆਂ ਸਰਕਾਰਾਂ ਆਈਆਂ ਭਰਾਵੋ ਆਪਾਂ 2% ਦੀ ਗੱਲ ਕਰਦੇ ਹਾਂ ਸਿਰਫ ਸਿਰਫ 2% ਦੀ ਆਪਣਾ ਭਾਈਚਾਰਾ ਬਾਜੀਗਰ ਭਾਈਚਾਰਾ ਗਵਾਰ ਪਰਵਾਰ ਜਿਹੜੇ ਆਪਣੇ ਇਹ ਇੰਨੇ ਟੈਲੈਂਟਡ ਹਨ ਇੰਨੇ ਗੁਣੀ ਆ ਇਹ ਕਿਤਾਬਾਂ ਦੀਆਂ ਕਿਤਾਬਾਂ ਆਪਣੇ ਦਿਮਾਗ ਵਿੱਚ ਨਾ ਕੀ ਉਹਨੂੰ ਕਹਿੰਦੇ ਪੈਨ ਡਰਾਈਵ ਬਣਾ ਕੇ ਫਿੱਟ ਕਰ ਸਕਦੀਆਂ ਕਿਉਂਕਿ ਇੰਨੇ ਗੁਣੀ জ্ঞানী ਆ ਆਜੋ ਪੌਂਸਰ ਸਾਹਿਬ ਪਰ ਆਪਾਂ ਨੂੰ ਆਪਣਾ ਆਰਾਮ ਛੱਡ ਕੇ ਕੁਝ ਲੋਕਾਂ ਨੂੰ ਆਪਣਾ ਆਰਾਮ ਛੱਡ ਕੇ ਆਪਣੇ ਸਮਾਜ ਨੂੰ ਜੋੜਨ ਦਾ ਕੰਮ ਕਰਨਾ ਪਵੇਗਾ ਸਾਰੀਆਂ ਪਾਰਟੀਆਂ ਫਿਰ ਤੁਹਾਨੂੰ ਪੁੱਛਣਾ ਆਉਣੀਆਂ ਵੀ ਤੁਸੀਂ ਕੀ ਚਾਹੁੰਦੇ ਹੋ ਕੀ ਲੈਣਾ ਚਾਹੁੰਦੇ ਹੋ 2% ਦਾ ਥੋੜਾ ਹੀ ਆ 2% ਦੇਖੋ ਤੁਸੀਂ ਮੇਰੀ ਜ਼ਿੰਮੇਵਾਰੀ ਲਾਓ ਕਿਉਂਕਿ ਸ੍ਰੀ ਪਵਨ ਕੁਮਾਰ ਤੀਨੂ ਜਿੰਦਾਬਾਦ ਮੈਂ ਜਿਹੜੇ ਸਕੂਲ ਚੋਂ ਪੜਿਆ ਮੈਂ ਜਿਹੜੇ ਉਸਤਾਦਾਂ ਕੋਲ ਪੜਿਆ ਉਹਨਾਂ ਨੇ ਜਾਤ ਪਾਤ ਨਹੀਂ ਸਿਖਾਈ ਉਹਨਾਂ ਨੇ ਕਿਹਾ ਵੀ ਜਿੰਨੇ ਦੱਬੇ ਕੁਚਲੇ ਆ ਜਿਹੜੇ ਪਿੱਛੇ ਰਹਿ ਗਏ ਵਰ ਗਿਆ ਉਹਨਾਂ ਨੂੰ ਇਕੱਠੇ ਕਰਨਾ ਪਊ ਇਕੱਠੇ ਕਰਕੇ ਉਹਨਾਂ ਨੂੰ ਹੱਕ ਦਿਵਾਉਣੇ ਪੈਣਗੇ ਇਸ ਕਰਕੇ ਤੁਸੀਂ ਜੇ ਮੈਨੂੰ ਐਮਪੀ ਬਣਾ ਕੇ ਪਾਰਲੀਮੈਂਟ ਚ ਭੇਜਦੇ ਆਂ ਆ ਮੇਰੇ ਭਰਾ ਬੈਠੇ ਰਫਰ ਕੇ ਸਾਰੇ ਪਾਰਲੀਮੈਂਟ ਵਿੱਚ ਜਾ ਕੇ 2% ਦੀ ਠੋਕ ਮਜ਼ਾ ਕੇ ਗੱਲ ਕਰੂੰਗਾ ਜੇ ਤੁਹਾਨੂੰ ਪਹਿਲਾ ਟੈਲੀਫੋਨ ਆ ਜਾਊ ਬਈ ਅੱਜ ਟੈਲੀਵਿਜ਼ਨ ਆਨ ਕਰ ਲਓ ਅੱਜ ਤੁਹਾਡੇ ਗਰਮੀ ਬਹੁਤ ਆ ਅੰਦਰ ਬਹਿਣਾ ਵੀ ਮੁਸ਼ਕਲ ਆ ਮੈਨੂੰ ਪਤਾ ਕਈ ਸੱਜਣ ਬਾਹਰ ਜਾਂਦੇ ਬਾਹਰ ਕੋਈ ਗੱਲ ਨਹੀਂ ਇਦਾਂ ਹੀ ਚੱਲਦਾ ਹੈ ਰਾਜਨੀਤਿਕ ਕੰਮ ਤੇ ਜਿਹੜਾ ਪੰਜਾਬ ਸਰਕਾਰ ਸਨਮੁਖ ਜਿੰਦਾਬਾਦ ਜਿੰਦਾਬਾਦ ਆਜੋ ਜੀ ਆਜੋ ਸਵਾਗਤ ਤੁਹਾਡਾ ਸਾਰਾ ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਕੋਈ 2% ਦਾ ਮਾਮਲਾ ਆ 5 ਤਰੀਕ ਤੋਂ ਬਾਅਦ ਤੁਹਾਡਾ ਇੱਕ ਵਫਦ ਲੈ ਕੇ ਤੁਹਾਡਾ ਇੱਕ ਡੈਪੂਟੇਸ਼ਨ ਲੈ ਕੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਮਾਨਯੋਗ ਮੁੱਖ ਮੰਤਰੀ ਜੀ ਕੋਲ ਮੈਂ ਮਾਨਯੋਗ ਮੁੱਖ ਮੰਤਰੀ ਜੀ ਕੋਲ ਲੈ ਕੇ ਜਾਊ ਤੁਹਾਨੂੰ ਆਪਾਂ ਮੰਗ ਕਰਾਂਗੇ 2% ਦੀ ਚੰਗਾ ਸਕੂਲ ਬਣ ਰਿਹਾ ਚੰਗੀ ਐਜੂਕੇਸ਼ਨ ਹੋਏਗੀ ਤੇ ਚੰਗੀਆਂ ਪੋਜੀਸ਼ਨਾਂ ਨੌਕਰੀਆਂ ਮਿਲਣਗੀਆਂ ਅਮ ਬੈਜੋ ਯਾਰ ਬੈਜੋ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਗੱਲਾਂ ਬਹੁਤ ਗੰਭੀਰ ਆ ਤੁਸੀਂ ਸਾਰੇ ਇੱਕ ਮਹਿੰਦ ਮੁਦਦੇ ਤੇ ਇਕੱਠੇ ਹੋਏ ਆ ਮੈਂ ਸਰਦਾਰ ਸੁੱਚਾ ਸਿੰਘ ਜੀ ਧਰਮਸੋਤ ਸਾਹਿਬ ਰਿਟਾਇਰਡ ਐਸਡੀਓ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਪਾਲ ਸਿੰਘ ਲੋਹੀਆ ਜੀ ਕਾਮਰੇਡ ਲਸ਼ਮਨ ਦਾਸ ਜੀ ਪੰਨੂ ਮਲ ਜੀ ਲੋਹੀਆ ਪਰਮਜੀਤ ਖੰਬਰਾ ਜੀ ਲਾਲ ਚੰਦ ਲਾਲੀ ਜੀ ਦਰਸ਼ਨ ਸਿੰਘ ਕਾਲੀ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਹਿਬਾਨ ਬੋਲ ਕੇ ਗਏ ਐਡਵੋਕੇਟ ਜਗਰੂਪ ਸਿੰਘ ਫਰੀ ਜੀ ਉਹ ਵੀ ਇੱਥੋਂ ਆਪਣੀ ਹਾਜ਼ਰੀ ਲਾ ਕੇ ਗਏ ਪ੍ਰਦੀਪ ਸਿੰਘ ਜੀ ਛੇਪੁਰ ਸੰਦੇ ਬਲਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਹੋ ਵੀ ਹਾਜ਼ਰ ਹੈ ਭਮਿੰਦਰੂ ਸਾਹਿਬ ਵੀ ਹਾਜ਼ਰ ਹੈ ਅਜੀਤ ਵਰਮਾ ਜੀ ਵੀ ਹਾਜ਼ਰ ਹੈ ਮੇਰੇ ਭਰਾ ਅਮਰਜੀਤ ਖੰਭਰਾ ਜੀ ਜਿਨ੍ਹਾਂ ਨੇ ਇਸ ਆਪਣੇ ਪਰਿਵਾਰ ਨੂੰ ਕਬਰ ਨੂੰ ਇਕੱਠਾ ਕਰਨ ਲਈ ਉਪਰਾਲਾ ਕੀਤਾ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਰਿਟਾਇਰਡ ਡੀਐਸਪੀ ਸਰਦਾਰ ਭੁਪਿੰਦਰ ਸਿੰਘ ਜੀ ਸਾਡੇ ਭਰਾ ਸਾਥੂ ਨਾਲ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਸਾਡੀ ਸ਼ਾਨ ਜਿਨ੍ਹਾਂ ਨੇ ਪੰਜਾਬ ਚ ਮੈਚਰੇ ਦਾ ਨਾਮ ਬਣਾਇਆ ਦਲਵੀਰ ਦਿਆਲਪੁਰੀ ਜੀ ਟੈਲੀਵਿਜ਼ਨ ਵੱਡੇ ਕਲਾਕਾਰ ਦੇ ਸ਼ਬਦ ਦੇ ਸ਼ਾਂਚ ਜਿਹੜੇ ਰੰਗ ਬੰਦ ਹੁੰਦੇ ਆ ਤੇ ਗੁਰਮੀਤ ਸਿੰਘ ਜੀ ਅਮਰੀਕਾ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਮੇਰੇ ਭਰਾ ਜਸਵੀਰ ਸਿੰਘ ਗੌਣ ਜੀ ਐਡਵੋਕੇਟਸ ਆਫ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆਪਾਂ ਸਾਰੇ ਇਕੱਠੇ ਹੋਏ ਜੀ ਸਿੰਘ ਜੀ ਸਾਧਾਪੂਰਨ ਸਿੰਘ ਜੀ ਲੋਈਆਂ ਤੋਂ ਸਪான்ਸਰ ਅਮਰੀਤ ਸਿੰਘ ਜੀ ਕਾਲਾ ਫਰੀਦ ਕੋਟੀ ਆ ਜੀ ਸਾਡੇ ਭਰਾ ਜਸਵੀਰ ਤੰਜਨ ਜੀ ਮੰਗਰਾ ਜੀ ਸਾਰੀ ਨੂੰ ਬਹੁਤ ਬਹੁਤ ਧੰਨਵਾਦ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਹੱਕਾਂ ਲਈ ਤੁਹਾਡੇ ਜਿੰਨੇ ਵੀ ਪਿੰਡਾਂ ਦੇ ਕੰਮ ਆ ਜਿੰਨੇ ਵੀ ਪਿੰਡਾਂ ਦੇ ਕੰਮ ਆ ਕੋਈ ਘਰੇਲੂ ਕੰਮ ਆ ਉਹ ਸਾਰੇ ਮੈਂ ਕਰਾਉਂਗਾ ਮੈਂ ਜ਼ਿੰਮੇਵਾਰ ਹਾਂ ਚਾਹੇ ਕੋਈ ਸਕੂਲਾਂ ਦਾ ਹੋਵੇ ਇਲਾਜ ਦਾ ਹੋਵੇ ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਮੁੰਡਿਓ ਗੱਲ ਕੀਤੀ ਸੀ ਸਤੇ ਸਕੰਦਰ ਸਾਹਿਬ ਨੇ ਵੀ ਬਾਹਰ ਮੁੰਡੇ ਜਾਂਦੇ ਆ ਤੁਸੀਂ ਮੈਨੂੰ ਐਮਪੀ ਬਣਾਓ 1 ਲੱਖ ਨੌਜਵਾਨਾਂ ਵਾਸਤੇ ਰੋਜ਼ਗਾਰ ਦਾ ਪ੍ਰਬੰਧ ਪ੍ਰਬੰਧ ਮੈਂ ਕਰਾ ਕੇ ਦਵਾਂ ਪੰਜ ਹਜ਼ਾਰ ਬੇਘਰਿਆਂ ਨੂੰ 5 ਹਜ਼ਾਰ ਬੇਘਰਿਆਂ ਨੂੰ ਘਰ ਬਣਾ ਕੇ ਦਿਆਂਗੇ ਆਪਾਂ ਤਾਂ ਕਿ ਹਰ ਬੰਦੇ ਕੋਲ ਆਜ਼ਾਦ ਦੇਸ਼ ਵਿੱਚ ਆਪਣੀ ਸ਼ੱਕ ਤੇ ਪੈਰ ਰੱਖਣ ਲਈ ਜ਼ਮੀਨ ਚਾਹੀਦੀ ਹੈ ਨੌਜਵਾਨਾਂ ਲਈ ਖੇਡਾਂ ਦਾ ਪ੍ਰਬੰਧ 43000 ਨੌਕਰੀ ਮਾਨ ਸਾਹਿਬ ਨੇ ਦੇ ਵੀ ਦਿੱਤੀ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਆ ਇਹ ਪਹਿਲੀ ਵਾਰ ਹੋਇਆ ਤੇ ਪੰਜਾਬ ਚ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਨਹੀਂ ਤਾਂ ਪਹਿਲਾਂ ਮੈਨੂੰ ਪਤਾ ਮੇਰੇ ਕੋ ਪਿੰਡਾਂ ਦੀਆਂ ਬੀਬੀਆਂ ਭੈਣਾ ਆਉਂਦੀਆਂ ਹੁੰਦੀਆਂ ਸੀ ਉਹਨਾਂ ਨੇ ਕਹਿਣਾ ਜੀ ਐਸਡੀਓ ਨੂੰ ਕਹਿ ਕੇ ਸਾਡੀਆਂ ਕਿਸ਼ਤਾਂ ਕਰਾ ਦੇ ਬੀਬੀ ਅੱਛਾ ਜਿਨ੍ਹਾਂ ਦੇ ਬਿੱਲ ਜ਼ੀਰੋ ਆ ਉਹ ਹੱਥ ਖੜਾ ਕਰੋ ਜੀ ਜ਼ੀਰੋ ਬਿੱਲ ਵਾਲੇ ਕਰਨ ਹੋਰ ਨਾ ਭੈਣਾ ਆ ਦੇਖ ਲਓ ਜੀ ਤਕਰੀਬਨ ਸਾਰਿਆਂ ਦੇ ਜ਼ੀਰੋ ਇਹ 3000 ਰੁਪਈਆ ਭੈਣੋ ਪੰਜਾਬ ਸਰਕਾਰ ਆਪਾਂ ਨੂੰ ਮੁਫਤ ਦੇ ਰਹੀ ਆ ਮਹੀਨੇ ਦਾ ਤੇ ਇੱਕ ਬਿੱਲ ਪੁੱਛੇ 6000 ਵੱਜਦਾ ਤੇ ਇੱਕ ਚੰਗੀ ਖਬਰ ਇਹ ਆ ਕਿ ਤੁਹਾਨੂੰ ਆਉਣ ਵਾਲੇ 2 ਮਹੀਨਿਆਂ ਬਾਅਦ ਜਿਹੜਾ 1000 ਰੁਪਈਆ ਬੀਬੀਆਂ ਦਾ ਵਾਅਦਾ ਕੀਤਾ ਸੀ ਸਰਕਾਰ ਨੇ ਉਹ ਵੀ ਅਗਸਤ ਵਿੱਚ ਮਿਲਣਾ ਸ਼ੁਰੂ ਹੋ ਜਾਣਾ ਉਹ ਵੀ ਸਰਕਾਰ ਨੇ ਤੁਹਾਨੂੰ ਦੇ ਦੇਣਾ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆ ਬਈ 10000 ਰੁਪਈਏ ਦੇ ਉੱਤੇ ਬੰਦੇ ਨਾ ਤਾੜੀਆਂ ਮਾਰੋ ਲੱਲੀਆਂ ਬੀਬੀਆਂ ਨੂੰ ਮਿਲਣਾ ਉਹ ਤੁਹਾਨੂੰ ਮਿਲਣੇ ਨਹੀਂ ਪੈਸੇ ਉਹ ਚੋਂ ਕੋਈ ਸਰ ਮਿਲੂ ਤੇ ਭੈਣਾ ਨੂੰ 1000 ਰੁਪਏ ਮਿਲਣਾ ਅਗਸਤ ਵਿੱਚ ਸ਼ੁਰੂ ਹੋ ਜਾਣਾ ਹੋਰ ਵੀ ਬਹੁਤ ਸਕੀਮਾਂ ਲੈ ਕੇ ਆ ਰਹੇ ਆ ਤੇ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਆ ਆਮ ਲੋਕਾਂ ਦੀ ਪਾਰਟੀ ਆ ਇਹ ਘਰਾਣਿਆਂ ਦੀ ਬਾਜ਼ੀ ਨਹੀਂ ਵੱਡੇ ਵੱਡੇ ਘਰਾਣਿਆਂ ਦੀ ਆਪਾਂ ਡੱਟ ਕੇ ਕੰਮ ਕਰਾਂਗੇ ਭਲਵਾਨ ਜੀ ਬੈਠੇ ਆ ਨਸੀਆਂ ਤੋਂ ਸਭ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਬਾਈਬਲ ਜੀ ਦਾ ਖਾਲਸਾ ਬਾਈਬਲ ਜੀ ਦੀ ਫਤਹਿ ਜੈਪੀ ਜੈ ਫਤਹ ਅਮਰੀਕ ਸੰਜੀਤ ਸਿੰਘ ਐਨਸੀ ਸਾਹਿਬ ਵਿੱਕੀ ਭਗਤ ਜੀ ਅਮਨੀ ਮਹਿੰਦਰੂ ਸਾਹਿਬ ਸ਼ਾਂਤੀ ਸਰੂਪ ਜੀ ਤੇ ਮਨਮੋਹਨ ਸਿੰਘ ਕਰਕਰ ਸਾਹਿਬ ਆਵਾਜ਼ੀ ਪਾਰਟੀ ਦੇ ਸਾਰੇ ਸੀਨੀਅਰ ਜੀਨਸਰਾਂ ਦਾ ਬਹੁਤ ਬਹੁਤ